ਜਿਹੜਾ ਰੱਖੇ ਤੇਰੇ ਤੇ ਈਮਾਨ ਉਹ ਬਚਦਾ। ਤੂੰ ਫਰਮਾਨ ਦਿੱਤਾ ਸਾਨੂੰ ਹੱਕ ਸੱਚ ਦਾ। ਤੂੰ ਸਾਡੇ ਨਾਲ ਨਹੀਂ ਆ ਕੱਲੇ ਕੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰ ਥੱਲੇ। ਤੂੰ ਸਾਡੇ ਨਾਲ ਨਹੀਂ ਆ ਕੱਲੇ ਕੱਲੇ।
ਪਹਿਲਾਂ ਤੇ ਸਾਰਿਆਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਸਾਰਿਆਂ ਨੂੰ ਜੈ ਮਸੀਹ ਦੀ ਕਰਦੇ ਹਾਂ। ਮੇਰਾ ਨਾਮ ਸਤਨਾਮ ਮਸੀਹ, ਮੈਂ ਪਿੰਡ ਗੁਣੀਏ ਤੋਂ ਰਹਿਣ ਵਾਲਾ ਹਾਂ ਔਰ ਸਾਰੇ ਇਲਾਕੇ ਨੂੰ, ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠੇ ਹੋਏ ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਜਿਹੜਾ ਹੈ ਪੂਰੇ ਦੇਸ਼ ਵਿਦੇਸ਼ ਵਿੱਚ, ਪੂਰੇ ਵਰਲਡ ਦੇ ਵਿੱਚ ਬੜਾ ਜਿਹੜਾ ਹੈ ਵਿਸ਼ੇਸ਼ ਮੰਨਿਆ ਜਾਂਦਾ ਹੈ। ਔਰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਜਨਮ ਹੈ ਉਹ ਆਪ ਜੀਆਂ ਨੂੰ ਸਾਰਿਆਂ ਨੂੰ ਬਾਈਬਲ ਦੇ ਵਿੱਚੋਂ ਪਤਾ ਲੱਗਦਾ ਹੈ ਕਿ ਇਸਰਾਇਲ ਦੇਸ਼ ਔਰ ਯਰੂਸ਼ਲਮ ਸ਼ਹਿਰ ਬੈਤਲਹਮ ਨਗਰ ਦੇ ਵਿੱਚ ਹੋਇਆ, ਜੋ ਕਿ ਦਾਊਦ ਪਾਤਸ਼ਾਹ ਦਾ ਜਿੱਥੇ ਤਖਤ ਲੱਗਦਾ ਸੀ। ਤੇ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਜਿਹੜਾ ਹੈ ਬੜਾ ਵਿਸ਼ੇਸ਼ ਹੈ, ਪੂਰੇ ਵਰਲਡ ਦੇ ਵਿੱਚ ਬੜੀ ਇਹਨੂੰ ਮਾਨਤਾ ਦਿੱਤੀ ਜਾਂਦੀ ਹੈ। ਸੋ ਸਾਰਿਆਂ ਨੂੰ ਇਹ ਮੈਸੇਜ ਦਿੰਦੇ ਆ ਕਿ ਇਹ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੈ, ਸਮੂਹ ਇਲਾਕਾ ਨਿਵਾਸੀਆਂ ਨੂੰ ਔਰ ਪੂਰੇ ਪੰਜਾਬ ਨੂੰ ਔਰ ਪੂਰੇ ਦੇਸ਼ ਵਿਦੇਸ਼ਾਂ ਵਿੱਚ ਬੈਠੇ ਹੋਏ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੈ। ਔਰ ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇਗਾ, ਬਰਕਤ ਦੇਵੇਗਾ। ਔਰ ਪ੍ਰਭੂ ਯਿਸੂ ਮਸੀਹ ਦਾ ਜਨਮ ਜਿਹੜਾ ਹੈ ਇਹ ਬੈਤਲਹਮ ਨਗਰ ਦੇ ਵਿੱਚ ਹੋਇਆ। ਔਰ ਜਦੋਂ ਪ੍ਰਭੂ ਯਿਸੂ ਮਸੀਹ ਦਾ ਜਨਮ ਹੋਇਆ, ਇਹ ਖਬਰ ਜਿਹੜੀ ਹੈ ਇੱਕ ਸਾਡੇ ਜੋ ਕ੍ਰਿਸਚਨ ਭਾਈਚਾਰਾ ਹੈ ਇਹਨੂੰ ਇੱਕ ਚਿੰਨ੍ਹ ਦਿੱਤਾ ਗਿਆ ਜੋ ਕਿ ਸਟਾਰ ਹੈ। ਇਹ ਮਤਲਬ ਕਿ ਇੱਕ ਚਿੰਨ੍ਹ ਸੀ ਜਿਹੜਾ ਮਤਲਬ ਕਿ ਸਟਾਰ ਹੈ, ਜਿਹੜਾ ਮਤਲਬ ਕਿ ਮਜੂਸੀਆਂ ਨੇ, ਜਿਹੜੇ ਜੋਤਸ਼ੀ ਸਨ, ਉਹਨਾਂ ਨੇ ਵੇਖਿਆ ਕਿ ਤਾਰਾ ਜਿਹੜਾ ਹੈ ਕਦੋਂ ਵਿਖਾਈ ਦਿੱਤਾ ਹੈ। ਤੇ ਜਦੋਂ ਉਹਨਾਂ ਨੂੰ ਤਾਰਾ ਵਿਖਾਈ ਦਿੱਤਾ, ਉਹ ਰੜ ਵਿੱਚ ਭੇਡਾਂ ਚਾਰਦੇ ਸਨ, ਅਜ਼ਾਲੀ ਜਿਹੜੇ ਸਨ, ਉਹਨਾਂ ਨੂੰ ਜਦੋਂ ਤਾਰੇ ਦੇ ਦਰਸ਼ਨ ਹੋਏ ਤੇ ਉਹਨਾਂ ਵੇਖਿਆ ਕਿ ਇਹ ਕਿਹੋ ਜਿਹਾ ਤਾਰਾ ਹੈ ਜਿਹੜਾ ਅੱਜ ਪਹਿਲੀ ਵਾਰੀ ਵੇਖਿਆ ਸੀ, ਕਦੀ ਚੜ੍ਹਦਾ ਵੇਖਿਆ ਨਹੀਂ ਤਾਰਾ। ਤੇ ਜਦੋਂ ਉਹਨਾਂ ਨੂੰ ਤਾਰੇ ਦੇ ਬਾਰੇ ਪਤਾ ਲੱਗਾ ਤਾਂ ਉਹਨਾਂ ਆਪਣੇ ਵੈਦ ਸ਼ਾਸਤਰ ਜਿਹੜੇ ਫੋਲਣੇ ਸ਼ੁਰੂ ਕੀਤੇ ਕਿ ਇਹਦਾ ਗਿਆਨ, ਇਹਦਾ ਪ੍ਰਕਾਸ਼ ਕੀ ਹੈ ਤਾਰੇ ਦਾ।
ਉਹਨਾਂ ਜਦੋਂ ਆਪਣੇ ਧਰਮ ਗ੍ਰੰਥ, ਜਦੋਂ ਵੈਦ ਸ਼ਾਸਤਰ ਸਾਰੇ ਫੋਲੇ ਤੇ ਉਹਨਾਂ ਨੂੰ ਪਤਾ ਲੱਗਾ ਕਿ ਇਹ ਪੁਰਾਣੇ ਨਬੀ ਜਿਹੜੇ ਸਨ, ਵੱਡੇ ਨਬੀ ਸਨ, ਉਹਨਾਂ ਨੇ ਭਵਿੱਖਬਾਣੀਆਂ ਕੀਤੀਆਂ ਸਨ ਕਿ ਜਦੋਂ ਇੱਕ ਇਹ ਬਾਲਕ ਜ- ਜਨਮੇਗਾ, ਪੈਦਾ ਹੋਵੇਗਾ, ਮੁਕਤੀ ਦਾਤਾ, ਉਧਾਰਕਰਤਾ, ਮਸੀਹਾ, ਇਹ ਤਾਰਾ ਉਦੋਂ ਵਿਖਾਈ ਦਿੱਤਾ ਜਾਵੇਗਾ। ਫਿਰ ਉਹਨਾਂ ਨੇ ਜਿਵੇਂ ਜਿਵੇਂ ਤਾਰਾ ਉਹਨਾਂ ਦੇ ਅੱਗੇ ਅੱਗੇ ਚੱਲਦਾ ਸੀ, ਤਿਵੇਂ ਤਿਵੇਂ ਉਹਦੇ ਮਗਰ ਮਗਰ ਚੱਲਦੇ ਗਏ ਤੇ ਤਾਰਾ ਉਸ ਜਗ੍ਹਾ ਤੇ ਜਾ ਕੇ ਟਿਕਿਆ ਜਿੱਥੇ ਦਾਊਦ ਦਾ- ਦਾਊਦ ਪਾਤਸ਼ਾਹ ਦਾ ਤਖਤ ਲੱਗਦਾ ਸੀ। ਪੁਰਾਣੇ ਸਮੇਂ ਦੇ ਵਿੱਚ ਦਾਊਦ ਪਾਤਸ਼ਾਹ ਦਾ ਤਖਤ ਸੀ, ਉੱਥੇ ਜਾ ਕੇ ਤਾਰਾ ਟਿਕ ਗਿਆ। ਤੇ ਜਦੋਂ ਉਹਨਾਂ ਨੇ ਜਾ ਕੇ ਵੇਖਿਆ ਕਿ ਤਾਰਾ ਟਿਕ ਗਿਆ, ਉਹਨਾਂ ਸੋਨਾ, ਮੋਰ, ਲਬਾਨ ਤੇ ਬੜੀਆਂ ਭੇਟਾਂ ਚੜਾਈਆਂ ਤੇ ਖੁਦਾਵੰਦ ਪ੍ਰਭੂ ਯਿਸੂ ਮਸੀਹ ਨੂੰ ਜਾ ਕੇ ਨਤਮਸਤਕ ਕੀਤਾ, ਮੱਥਾ ਟੇਕਿਆ ਤੇ ਬਹੁਤ ਬਹੁਤ ਮੁਬਾਰਕਾਂ ਦਿੱਤੀਆਂ ਮਾਤਾ ਮਰੀਅਮ ਨੂੰ ਤੇ ਯੂਸਫ ਨੂੰ। ਇਹ ਪ੍ਰਭੂ ਯਿਸੂ ਮਸੀਹ ਦੀ ਜੀਵਨ ਦੇ ਬਾਰੇ ਬਾਈਬਲ ਇਤਿਹਾਸ ਦੇ ਵਿੱਚ ਜ- ਦੱਸਿਆ ਗਿਆ ਹੈ। ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਅਮ, ਮਤਲਬ ਕਿ ਵੱਡੇ ਦਿਨ ਦੀ ਮੁਬਾਰਕਾਂ ਨੇ ਸਾਰਿਆਂ ਨੂੰ ਕ੍ਰਿਸਮਸ ਦੀਆਂ, ਪੂਰੇ ਨਗਰ ਨਿਵਾਸੀਆਂ ਨੂੰ ਔਰ ਪੂਰੇ ਵਰਲਡ ਦੇ ਵਿੱਚ ਬੈਠੇ ਹੋਏ ਸਾਰੇ ਭੈਣ ਭਰਾਵਾਂ ਨੂੰ ਮਤਲਬ ਕਿ ਵੱਡੇ ਦਿਨ ਦੀ ਤੇ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੈ।
ਸਾਰਿਆਂ ਨੂੰ ਜੈ ਮਸੀਹ ਦੀ। ਨਾਮ ਮੇਰਾ ਅਨੂ ਹੈ, ਪਿੰਡ ਮੇਰਾ ਗੁਨੀਆ ਹੈ। ਮੈਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਤੇ ਨਵੇਂ ਸਾਲ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣੀ ਚਾਹੁੰਦੀ ਹਾਂ ਤੇ ਮੈਂ ਮਨੋਕਾਮਨਾ, ਦਿਲੋਂ ਕਾਮਨਾ ਕਰਦੀ ਹਾਂ ਵੀ ਹਰ ਇੱਕ ਦੇ ਘਰ 'ਚ ਪ੍ਰਭੂ ਖੁਸ਼ੀਆਂ ਭਰਿਆ ਦਿਨ ਲਿਆਏ ਤੇ ਹਰ ਇੱਕ ਤੇ ਸੁੱਖ ਸ਼ਾਂਤੀ ਰੱਖੇ। ਸਾਰਿਆਂ ਨੂੰ ਮੇਰੇ ਵੱਲੋਂ ਜੈ
ਦੇਣਾ ਚਾਹੋਗੇ?
ਮੈਂ ਮਦਨ ਗਿੱਲ ਗੁਨੀਆ। ਸੋ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਸੋ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਸ਼ੁਭ ਦਿਹਾੜੇ ਦੇ ਜਨਮ ਦਿਨ ਦੀ ਸਭ ਨੂੰ ਲੱਖ ਲੱਖ ਵਧਾਈ ਹੋਵੇ। ਸੋ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਬਹੁਤ ਹੀ ਦੇਸਾਂ ਵਿਦੇਸਾਂ ਵਿੱਚ, ਪਿੰਡਾਂ ਸ਼ਹਿਰਾਂ ਵਿੱਚ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਸੋ ਅਸੀਂ ਵੀ ਆਪ ਸਭ ਨੂੰ ਬੇਨਤੀ ਕਰਦੇ ਹਾਂ ਵੀ ਬਹੁਤ ਸ਼ੁਭ ਯਾਤਰਾ ਕੱਢ ਕੇ ਤੇ ਅਸੀਂ ਪਿੰਡ ਗੁਨੀਆ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਮਨਾਉਂਦੇ ਹਾਂ। ਸੋ ਆਪ ਸਭ ਨੂੰ।